ਡੀਸੀ ਮੈਡਮ ਨੂੰ ਬੁਲਾਓ। ਕਿੰਨੀ ਕੁ ਐਵਰੇਜ ਆ ਜਾਂਦੀ ਹੈ?
ਐਵਰੇਜ ਸਰ ਨਿਕਲ ਜਾਂਦੇ ਨੱਬੇ ਨੱਬੇ ਬਾਨਵੇਂ ਪਲੱਸ ਹੈ।
ਨਵੇਂ ਪਲੱਸ ਪਰ ਡੇ।
ਹਾਂਜੀ।
ਡਿਜੀਟਲ ਵਾਲੀ ਵੀ ਕੱਢ ਕੇ ਦਿਖਾਓ, ਡਿਜੀਟਲ ਵਾਲੀ ਸੁਨੀਤਾ ਨੇ।
ਹਾਂਜੀ, ਉਹ ਡਿਸਟ੍ਰਿਕਟ ਵਾਲੇ ਵੀ ਕਰਦੇ ਆ ਜੀ।
ਉਹ ਜਿਹੜੀ ਉੱਤੇ ਕੱਢੀ ਸੀ।
ਹਾਂਜੀ, ਦਿਖਾਓ।
ਉਹ
ਕਿਊ ਆਰ ਕੋਡ ਵਾਲੀ WhatsApp ਤੇ।
ਓਕੇ।
ਹਾਂਜੀ।
ਅੱਛਾ, ਇਹ
ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਸੀਐਮ ਮਾਨ ਦੀ ਤਹਿਸੀਲਾਂ ਵਿੱਚ ਫੇਰੀ ਦੌਰਾਨ ਕਰਮਚਾਰੀਆਂ ਨੂੰ ਪਾਈਆਂ ਭਾਜੜਾਂ। ਜਿਹੜੇ ਕਰਮਚਾਰੀ ਲੱਖਾਂ ਰੁਪਏ ਰਿਸ਼ਵਤ ਲੈ ਰਹੇ ਸੀ, ਉਹਨਾਂ ਤੇ ਵੱਡੀ ਕਾਰਵਾਈ ਕੀਤੀ ਗਈ ਤਾਂ ਤਹਿਸੀਲਦਾਰਾਂ ਨੇ ਹੜਤਾਲ ਰੱਖ ਦਿੱਤੀ। ਸਾਡੇ ਤਹਿਸੀਲਦਾਰਾਂ ਤੇ ਗਲਤ ਤੇ ਬੇਬੁਨਿਆਦ ਇਲਜ਼ਾਮ ਹਨ। ਸੀਐਮ ਮਾਨ ਨੇ ਦਿੱਤੀ ਧਮਕੀ, ਕਿਹਾ ਮੈਂ ਤੁਹਾਨੂੰ ਪੱਕੀ ਹੜਤਾਲ ਤੇ ਪਾ ਦਿਆਂਗਾ, ਘਰ ਨਜ਼ਾਰੇ ਲਿਓ, ਹੋਰ ਨੌਜਵਾਨ ਬਹੁਤ ਬੈਠੇ ਆ ਜੋ ਬੇਰੁਜ਼ਗਾਰ ਆ। ਆਓ ਸੁਣਦੇ ਹਾਂ ਸੀਐਮ bhagwant mann ਨੇ ਕੀ ਕਿਹਾ।
ਇਹ ਇਹ ਫਿਰ ਉਸੇ WhatsApp ਤੇ ਚਲੀ ਜਾਊਗੀ
ਇਹ WhatsApp ਤੇ ਵੀ ਚਲੀ ਜਾਊਗੀ।
ਹਾਂਜੀ ਹਾਂਜੀ।
ਔਰ ਵੈਲਿਡ ਹੈ।
ਹਾਂਜੀ ਸਰ।
WhatsApp ਤੇ ਜੇ ਦਿਖਾ ਦਿਓ।
ਹਾਂਜੀ ਹਾਂਜੀ।
ਜੀ ਜੀ।
ਵੈਰੀ ਗੁੱਡ। ਕੋਈ ਸਟ੍ਰਾਈਕ ਕਰਕੇ ਜੀ ਬਿਲਕੁਲ ਫਿਕਰ ਨਹੀਂ ਕਰਨਾ।
ਨਹੀਂ ਸਾਡਾ। ਹਾਂਜੀ ਸਰ।
ਮੈਂ ਤੁਹਾਨੂੰ ਆਥੋਰਾਈਜ਼ ਕਰਦਾ, ਤੁਹਾਨੂੰ ਆਥੋਰਾਈਜ਼ ਕਰਦਾ, ਲੋਕਾਂ ਦਾ ਕੰਮ ਨਹੀਂ ਹੁੰਦਾ।
ਨਹੀਂ ਜੀ।
ਨਹੀਂ, ਤੁਸੀਂ ਘੱਟ ਅਫਸਰ ਹੋ, ਉਹਨੇ ਬਲੈਕਮੇਲ ਕਰਦੇ ਹੋ ਸਰਕਾਰ ਨੂੰ।
ਬਹੁਤ ਕੁਛ ਸਾਡੇ ਸਰ ਸਾਡੇ ਅੰਦਰ
ਹੂੰ। ਹੂੰ। ਆਹੀ ਆਲ ਦਾ ਪਿੰਡ ਨੇ ਕਿ
ਹਾਂ, ਸਾਡਾ ਲੋਕਲ ਹੈ।
ਕਿਹੜਾ ਪਿੰਡ?
ਤੇ ਲੋਕਲ ਜੀ ਪਟਿਆਲਾ।
ਪਟਿਆਲਾ ਕਿੱਥੇ
ਹਾਂਜੀ, ਪਟਿਆਲੇ ਉਧਰ ਬਸ ਕਲੋਨੀ ਜੀ, ਜਗਤਾਰ ਨਗਰ ਜੀ, ਜਗਤਾਰ ਨਗਰ ਜੀ।
ਹੈ? ਅੱਛਾ, ਇਹ ਕਿੱਧਰ ਹੈ?
ਪਟਿਆਲੇ ਜੀ, ਆਪਣਾ ਅਰਬਨ ਸਟੇਟ ਨਾਲ।
ਅੱਗੇ ਛੇ ਛੇ ਇੱਧਰਲੇ ਪਾਸੇ।
ਹਾਂਜੀ ਹਾਂਜੀ।
ਹੂੰ ਹੂੰ।
Thank you sir.
ਜਿਹੜੀ ਆਪਾਂ ਉੱਥੇ ਕੱਢ ਰਹੇ ਹਾਂ, ਉਹ ਮੈਸੇਜ ਆਊਗਾ, ਉਹ ਪਿੱਛੇ ਉੱਥੇ ਲੱਗ ਜਾਊਗਾ।
ਹੂੰ।
ਫਿਰ ਤੁਹਾਨੂੰ ਤੁਹਾਡੇ ਜਿਵੇਂ ਕੱਲ੍ਹ ਖੁਸ਼ੀ ਹੋ ਰਹੀ ਹੈ, aaj tak ਦੀ ਡਿਊਟੀ ਆਪਣੀ WhatsApp ਤੇ ਭੇਜੀ ਜਾ ਰਹੀ ਹੈ। ਮੈਂ ਆਪਣੇ ਨੰਬਰ ਤੋਂ ਮੰਗਵਾ ਉਹ ਭੇਜੋ।
ਮੈਨੂੰ ਭੇਜੋ। ਮੈਨੂੰ
ਜੀ ਸਰ।
ਆਮ ਆਮ
ਇਹ ਦਫ਼ਤਰ ਵਾਸਤੇ ਸਰ।
ਕੋਈ ਕੰਮ ਆਇਆ ਸੀ?
ਨਹੀਂ, ਤਹਿਸੀਲ ਚ ਮਤਲਬ ਜਿਹੜਾ ਸਾਡਾ ਮਾਰਕੀਟ ਕਮੇਟੀ ਦਾ ਚੇਅਰਮੈਨ ਆ ਨਾਲ ਸਾਡਾ ਬਲੂਕ ਦਾ ਲਾਭ।
ਨਹੀਂ, ਉਹ ਉਹ ਤਾਂ ਬਾਤ ਹੈ, ਪੋਲੀਟੀਕਲ ਗੱਲਾਂ ਨੇ। ਕੋਈ ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ?
ਕੋਈ ਨਹੀਂ ਗਿਆ।
ਨਹੀਂ, ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ? ਕੋਈ ਕਿਸੇ ਦੀ ਕੋਈ ਕਿਸੇ ਦੀ ਰਜਿਸਟਰੀ ਰੁਕੀ ਹੋਵੇ, ਕੋਈ ਇੰਤਕਾਲ ਫਰਦ ਰੁਕੀ ਹੋਵੇ ਅੱਜ, ਕਿਉਂਕਿ ਸਟ੍ਰਾਈਕ ਤੇ ਗਏ ਨੇ ਕੁਝ ਅਧਿਕਾਰੀ, ਕੋਈ ਇਸ ਤਰ੍ਹਾਂ ਦਾ ਹੈਗਾ ਬੰਦਾ? ਕੀ ਕੀ ਅੱਜ ਮਤਲਬ ਕੀ ਆਪਣਾ ਕੀ ਕੰਮ ਸੀਗਾ?
ਅਸੀਂ ਜ਼ਮੀਨ ਲਈ ਹੈ ਜੀ, ਤਿੰਨ ਵਿੱਘੇ ਨਹਿਰ ਮਾਈ ਸੀ ਸਾਡੀ, ਇੰਤਕਾਲ ਕਰਾਉਣ ਦੀ ਹਵਾ ਛੇ ਮਹੀਨੇ ਹੋਏ ਗੇੜੇ ਮਾਰਦੇ।
ਨਹੀਂ ਨਹੀਂ, ਉਹ ਤਾਂ ਛੇ ਮਹੀਨਿਆਂ ਤੋਂ ਕਰ ਰਹੇ।
ਹਾਂਜੀ।
ਕੋਈ ਉਹਦਾ ਕੋਈ ਟੈਕਨੀਕਲ ਪ੍ਰੋਬਲਮ ਆ?
ਟੈਕਨੀਕ ਕੋਈ ਵੀ ਨਹੀਂ ਹੈ, ਇੱਕ ਬੰਦੇ ਨੇ ਸੱਤਰ ਵਿੱਘੇ ਮਾ ਐਂਟਰੀ ਕਰ ਲਈ ਜੀ।
ਚਲੋ ਕੋਈ ਨਹੀਂ, ਤੁਸੀਂ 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 ਕੰਮ ਕਰੋ, ਤੁਸੀਂ ਜਿਹੜੇ ਕਾਗਜ਼ਾਤ ਨੇ ਉਹ ਦੇ ਦਿਓ।
ਹਾਂਜੀ।
ਮੈਨੂੰ ਦੇ ਦਿਓ ਕਾਗਜ਼ ਡੀਸੀ ਸਾਹਿਬ ਨੂੰ।
ਅਸੀਂ ਅਸੀਂ ਆ ਡੀਸੀ ਸਾਹਿਬ,
ਦੋ ਵਾਰੀ ਪਟਵਾਰੀਆਂ ਵਾ ਜਾ ਕੇ ਪੈਸੇ ਵੀ ਦੇ ਜੀ ਇਹਦੇ ਸਰ।
ਅੱਜ ਤਾਂ ਨਹੀਂ ਕੋਈ ਦਿੱਕਤ ਆਈ।
ਨਹੀਂ, ਅੱਜ ਦਿੱਕਤ ਦਾ ਇੰਤਕਾਲ ਨਹੀਂ ਹੋ ਰਿਹਾ ਜੀ।
ਨਹੀਂ, ਉਹੀ ਹੈ ਨਾ, ਤੁਸੀਂ ਤਾਂ ਛੇ ਮਹੀਨੇ ਤੋਂ ਆ ਰਹੇ ਹੋ, ਪਰ ਤੁਸੀਂ ਕਾਗਜ਼ ਦਿਓ, ਆਪਾਂ ਕਰ ਆਹ ਡੀਸੀ ਸਾਹਿਬ ਖੜੇ ਨੇ, ਮੋਹਾਲੀ ਦੇ ਡੀਸੀ ਕਹਿਤਾ ਡੀਸੀ ਸਾਹਿਬ ਇਹਨਾਂ ਨੂੰ ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ।
ਹਾਂਜੀ। ਹਾਂ, ਠੀਕ। ਤੁਸੀਂ ਕਹੋ ਜੀ, ਕਹੋ ਮੇਰੇ ਸਾਹਮਣੇ। ਹਾਂਜੀ, ਠੀਕ। ਐਸਡੀਐਮ ਬੰਤ ਸਿੰਘ ਜੀ, ਠੀਕ ਹੈ ਜੀ।
ਤੁਸੀਂ ਨੰਬਰ ਲੈ ਲਓ ਨਾ, ਇਹਨਾਂ ਨੇ ਗੱਲ ਕਰਨੀ।
ਮਾਨ ਸਾਹਿਬ, ਇੰਤਕਾਲਾਂ ਵਗੈਰਾ ਦਾ ਆਪ ਪ੍ਰੋਬਲਮ ਆ ਰਹੀ ਹੈ ਜੀ, ਆਹ ਪ੍ਰੋਬਲਮ ਆ ਰਹੀ ਹੈ, ਟਾਈਮ ਸਿਰ ਹੁੰਦੇ ਨਹੀਂ ਹੈ।
ਉਹਦਾ ਕਾਰਨ ਕੀ ਹੈ?
ਨਹੀਂ ਧਿਆਨ ਦਿੰਦੇ ਜੀ, ਜਿਹੜੇ ਤੁਹਾਡਾ ਥੱਲੇ ਵਾਲਾ ਲੈਵਲ ਹੈ।
ਛੇ ਸੌ ਤੇਤੀ ਸਤਾਹਠ ਜ਼ੀਰੋ ਤਰਵੰਜਾ
ਕਿ ਹੁਣ ਆਪਾਂ ਨੇ ਕੀ ਕੀਤਾ ਨਾ, ਹੁਣ ਆਪਾਂ ਨੇ ਇੰਤਕਾਲ ਦਾ ਜਿਵੇਂ ਅੱਜ ਤੋਂ ਕਾਨੂੰਗੋ ਨੂੰ ਵੀ,
ਬੰਤ ਸਿੰਘ ਤਰਵੰਜਾ ਜੀ।
ਨਾਇਬ ਤਹਿਸੀਲਦਾਰ ਨੂੰ ਵੀ, ਉਦੋਂ ਥੱਲੇ ਵਾਲਿਆਂ ਨੂੰ ਵੀ ਅਧਿਕਾਰ ਦੇ ਵੀ ਇੰਤਕਾਲ ਇੰਤਕਾਲ ਦੀ, ਖਾਤੇ ਦੀ, ਫਰਦ ਦੀ ਕੋਈ ਦਿੱਕਤ ਨਹੀਂ ਹੁੰਦੀ।
ਬੰਤ ਸਿੰਘ। ਹਾਂਜੀ, ਬਨੂੜੇ ਜੀ।
ਮੈਂ ਆਪ ਕਚਹਿਰੀਆਂ ਚ ਰੁਲਿਆ ਹੋਇਆ ਬਾਈ।
ਨਹੀਂ, ਮੈਂ ਪਤਾ ਕਿਆ ਸੌਖਾ ਜੀ ਤੁਹਾਨੂੰ ਸਮਝਾਉਣਾ, ਜਿਹੜੀ ਚੀਜ਼ਾਂ ਤੁਸੀਂ ਝੇਲੀ ਵੀ ਆ ਨਾ ਜੀ, ਉਹ ਜਦੋਂ ਤੁਸੀਂ ਆਏ ਤੇ ਬਹੁਤ ਉਦੋਂ ਕੰਮ ਵੀ ਹੋਇਆ, ਪਰ ਫੇਰ ਉੱਥੇ ਜਗ੍ਹਾ ਉੱਥੇ ਪਹੁੰਚ ਗਏ।
ਹਾਂ, ਕੋਈ ਗੱਲ ਨੀ, ਪਤਾ ਕੀ ਹੈ, ਹੁਣ ਇਹ ਖੂਨ ਚ ਵੜ ਗਿਆ ਆਪਣੇ, ਇਹ ਹੌਲੀ ਹੌਲੀ ਠੀਕ ਕਰਾਂਗੇ ਕਰਾਂਗੇ।
ਪਤਾ ਕਿਆ ਜੀ, ਜੇ ਤੁਹਾਡੇ ਬਿਨਾਂ ਨਿਕਲੇ ਫੇਰ ਕਦ ਨਿਕਲੇਗਾ ਜੀ?
ਹੁਣ ਜਿਵੇਂ ਅੱਜ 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 ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਦੁਨੀਆ ਰੁਕ ਗਈ ਫਿਰ।
ਹਾਂਜੀ ਸਰ। ਨਹੀਂ, ਦੁਨੀਆ ਤਾਂ ਗੁਰੂ ਪੀਰ ਪੈਗੰਬਰ ਚਲੇ ਗਏ, ਉਹ ਨਹੀਂ ਰੁਕੀ।
ਅਸੀਂ ਅਸੀਂ ਕਾਨੂੰਗੋ ਨੂੰ ਕਰਤਾ ਆਥੋਰਾਈਜ਼, ਜੇ ਜੇ ਨਹੀਂ ਆਉਣਗੇ ਉਹ ਛੁੱਟੀ ਤੋਂ, ਦੁਨੀਆ ਖੜ ਜੂਗੀ, ਦੁਨੀਆ ਖੜ ਜੂਗੀ ਫਿਰ।
ਇੱਕ ਮਾਨ ਸਾਹਿਬ ਨੇ।
ਨਹੀਂ ਖੜਦੀ।
ਫਿਰ ਕਿਸੇ ਬਿਨਾਂ ਦੁਨੀਆ ਖੜਦੀ ਹੈ ਬਈ?
ਨਹੀਂ, ਬਿਲਕੁਲ ਨਹੀਂ।
ਫਿਰ ਆਪ ਰੱਬ ਸਮਝਣ ਲੱਗ ਗਏ ਆਪਣੇ ਆਪ ਨੂੰ। ਸਰਕਾਰਾਂ ਤੋਂ ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ ਤੇ ਤੁਹਾ- ਤੁਹਾਡੇ ਬਿਲਕੁਲ ਮੁਕਾਬਲੇ ਤੇ ਲੋਕ ਦਸ ਹਜ਼ਾਰ ਚ ਗੁਜ਼ਾਰਾ ਕਰ ਰਹੇ ਆ।
ਸਮਝਣ ਲੱਗ ਜਾਂਦੇ ਜੀ, ਲਾਈਨਾਂ ਨਹੀਂ ਸਮਝਣਾ। ਬਿਲਕੁਲ ਨਹੀਂ ਜੀ। ਇਹ ਨਾ ਜੀ ਥੋੜਾ
ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ, ਕਈ ਘਰਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ, ਨਿਚੋੜੀ ਜਾਂਦੇ ਹੋ, ਮਤਲਬ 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 ਮੈਂ ਬਰਦਾਸ਼ਤ ਨਹੀਂ ਕਰਾਂਗਾ।
ਪਤਾ ਕਿਆ ਸਰ, ਤੁਸੀਂ ਕਿਉਂ ਇਹ ਗੱਲਾਂ ਕਰਦੇ ਹੋ? ਤੁਸੀਂ ਤਾਂ ਜੀ ਲਾਗੂ ਕਰਾਣੀ, ਤੁਸੀਂ ਇੱਕ ਗੱਲ ਕਹਿ ਕਰਦੇ ਤੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ, ਇੱਕ ਵਾਰੀ ਤੁਹਾਡੀ ਚੱਲ ਰਹੀ ਹੈ ਜੀ, ਅੱਧੀ ਲੰਘ ਗਈ, ਪਰ ਪਲੀਜ਼ ਇਹਨੂੰ ਠੀਕ ਕਰੋ, ਲੱਗਦੀ ਨਹੀਂ ਠੀਕ ਹੁੰਦੀ।
ਮੈਂ ਕਿਹਾ ਤੁਸੀਂ ਦੇਖਿਓ ਸਹੀ, ਤੁਸੀਂ ਦੇਖਿਓ।
ਟਾਈਮ ਅੱਧਾ ਲੰਘ ਗਿਆ ਜੀ, ਪਰ ਲੱਗਦੀ ਨਹੀਂ ਠੀਕ ਹੁੰਦੀ।
ਨਹੀਂ, ਪਤਾ ਕੀ, ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗ ਜਾਂਦਾ। ਆਪਾਂ ਦੇਖੋ ਦੇਖੋ ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ, ਨਕਸ਼ਾ ਬਣਾਉਣ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ ਵੀ ਇਹਦਾ ਕਿਵੇਂ ਬਣਾਉਣਾ, ਕੀ ਕਰਨਾ।
ਚਲੋ ਠੀਕ ਹੈ ਸਰ, ਹੋਪ ਹੈ। ਪਲੀਜ਼ ਇਹਨੂੰ ਕਰੋ ਜੀ।
ਅਸੀਂ ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ, ਉਹ ਜਦੋਂ ਮਰਜ਼ੀ ਰੋਕ ਦਾਂਗੇ, ਪਰ ਸਪਲਾਈ ਲਾਈਨ ਰੋਕਣ ਸੈਂਟਰ, ਦਵਾਈਆਂ ਪ੍ਰੋਪਰ ਉਹਨਾਂ ਵਾਸਤੇ ਬਣਾਈਆਂ ਕਿ ਸਾਨੂੰ ਪਤਾ ਸੀ ਜਦੋਂ ਅਸੀਂ ਇਹ ਹਮਲਾ ਕਰਤਾ ਨਾ ਸਪਲਾਈ ਲਾਈਨ ਤੇ, ਤਾਂ ਇਹ ਆਉਣਗੇ ਆਪਣੇ ਕੋਲੇ। ਅਸੀਂ ਉਹਨਾਂ ਨੂੰ ਕੋਈ ਮਰੀਜ਼, ਕੋਈ ਤਸਕਰ ਨਹੀਂ ਮੰਨਦੇ, ਉਹ ਤਾਂ ਉਹ ਤਾਂ ਮਰੀਜ਼ ਨੇ ਜੀ। ਜਿਹੜੇ ਨਸ਼ਾ ਲੈਣ ਲੱਗ ਗਏ ਉਹ ਤਾਂ ਮਰੀਜ਼ ਨੇ, ਐਡਿਕਟਡ ਨੇ। ਵੇਚਣ ਵਾਲਿਆਂ ਤੇ ਸਖਤਾਈ ਕੀਤੀ ਹੈ ਤਾਂ ਵਿਕਣੋਂ ਹਟ ਗਿਆ। ਤਾਂ ਹੁਣ ਤਿੰਨ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ, ਮਤਲਬ ਸਾਡੇ ਰੀਹੈਬ ਸੈਂਟਰ ਜਿਹੜੇ ਅਸੀਂ ਪਹਿਲਾਂ ਹੀ ਤਿੰਨ ਤਿੰਨ ਚਾਰ ਚਾਰ ਮਹੀਨੇ ਦੀਆਂ ਉੱਥੇ ਗੋਲੀਆਂ ਰੱਖੀਆਂ ਹੋਈਆਂ ਸੀ, ਟੈਬਲੇਟ ਰੱਖੀਆਂ ਹੋਈਆਂ ਸੀ, ਤਾਂ ਕਿ ਉਹਨਾਂ ਨੂੰ ਬਚਾਉਣਾ ਵੀ ਹੈ, ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਛੱਡ ਦਈਏ। ਤਾਂ ਜਿਹੜਾ ਨਸ਼ਿਆਂ ਵਿਰੁੱਧ ਹੋਇਆ ਉਹਦਾ ਬਹੁਤ ਪੂਰਾ ਚੱਲੂਗਾ। ਹੁਣ ਯੁੱਧ ਹੈ ਪੂਰਾ, ਇਹ ਪੂਰਾ ਚੱਲੂਗਾ। ਅੱਜ ਵੀ ਦਸ ਹਜ਼ਾਰ ਪੁਲਿਸ ਜਿਹੜੀ ਹੈ ਪੰਜਾਬ ਦੀਆਂ ਗਲੀਆਂ 'ਚ ਕਰਦੀ ਹੈ। ਜਿਹੜੇ ਜਿਹੜੇ ਇਲਾਕੇ ਜਿਹੜੇ ਜਿਹੜੇ ਇਲਾਕੇ ਲੱਗਦਾ ਵੀ ਇੱਥੇ ਪਤਾ ਹੀ ਹੁੰਦਾ ਪੰਜਾਬ ਦਾ ਜ਼ਮੀਰ ਇੱਥੇ ਵਿਕਦਾ, ਇੱਥੇ ਵਿਕਦਾ, ਇੱਥੋਂ ਆਉਂਦੇ ਨੇ, ਇੱਥੇ ਬਹਿੰਦੇ ਨੇ, ਉਹ ਸਾਰਾ ਆਇਡੈਂਟੀਫਾਈ ਕਰ ਰਹੇ, ਪਬਲਿਕ ਦੇ ਸਹਿਯੋਗ ਨਾਲ ਚੱਲ ਰਿਹਾ।
ਜਦੋਂ ਨਾ ਸਰ
ਤੇ ਅੱਜ ਤਹਿਸੀਲਦਾਰਾਂ ਨੇ ਕਹਿੰਦੇ ਸਮੂਹ ਇੱਕ ਉਹ ਉਸੇ ਤੇ ਕਰ ਰਹੇ ਬਾਈ।
ਪਰ ਇਹਦੇ ਲੱਗ
ਉਹੀ ਗੱਲ ਕਰ
ਇੱਕ ਨਾ ਇੱਕ ਮੇਰੀ ਸਲਾਹ ਜੀ, ਇੱਕ ਨਾ ਇੱਥੇ ਨਾ ਜਿਹੜੇ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਨਾ ਪੁਲਿਸ ਮੁਲਾਜ਼ਮ ਬੈਠੇ ਆ ਜੀ, ਉਹਨਾਂ ਦੇ ਜਿਹੜਾ ਨਸ਼ੇ ਵਾਲਿਆਂ ਨਾਲ ਨਾ ਪੂਰੀ ਚੈਨ ਸਿਸਟਮ ਬਣਿਆ ਹੋਇਆ ਜੀ, ਤੇ ਜੇ ਉਸ ਨੂੰ ਤੋੜਿਆ ਜਾਏ ਨਾ, ਉਹ ਜਦ ਤੋੜਿਆ ਜਾ ਸਕਦਾ ਜੇ ਉਹਨਾਂ ਨੂੰ ਬਦਲਿਆ ਜਾਏਗਾ ਜੀ।
ਮੈਂ ਬਿਲਕੁਲ ਪੁਲਿਸ ਨੂੰ ਮੈਂ ਮੈਂ ਕਿਹਾ,
ਇਹ ਜ਼ਰੂਰ ਐਡ ਕਰ ਦਿਓ ਸਰ।
ਇੱਕ ਸਰ, ਪੰਜਾਬ ਭਰ ਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਹੁਣ ਇੱਕ ਸਵਾਲ ਦਾ ਜਵਾਬ, ਬਿਲਕੁਲ ਤੁਹਾਡੀ ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਐਸਐਸਪੀ ਦੀ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ, ਏਐਸਆਈ ਤੇ ਹੌਲਦਾਰ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਵੀਹ ਵੀਹ ਸਾਲਾਂ ਤੋਂ ਉੱਥੇ, ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਇਲਾਕਾ ਹੀ ਬਦਲਣਾ, ਬਨੂੜ ਤੋਂ ਜਾ ਕੇ ਉਹਨੂੰ ਉਹਨੂੰ ਲਾਓ ਪਠਾਨਕੋਟ, ਪਰ ਫੇਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੇ ਹੋ, ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ, ਹਨਾ।
ਹੂੰ
ਇਹ ਮੈਂ ਆਰਡਰ ਦਿੱਤੇ ਨੇ ਕਿ ਐਸਐਸਪੀ ਚੇਂਜ ਕਰ ਸਕਦੇ ਨੇ, ਪਰ ਜੇ ਫਿਰ ਵੀ ਨਸ਼ਾ ਵਿਕਦਾ ਰਿਹਾ ਫਿਰ ਮੈਂ ਐਸਐਸਪੀ ਨੂੰ ਸਸਪੈਂਡ ਕਰੂੰਗਾ। ਮੈਂ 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 ਹੌਲਦਾਰ ਨੂੰ ਥੋੜੀ ਜਾਣਦਾ,
ਸੱਤ ਅੱਠ ਮੌਤਾਂ ਹੋ ਲਈਆਂ ਸਾਡੇ ਏਰੀਏ 'ਚ
ਮੈਂ ਦੁਖਦਾਇਕ ਨਹੀਂ, ਦੁਖਦਾਇਕ ਨਹੀਂ।
ਸਾਰੇ ਨੌਜਵਾਨ ਸਤਾਰਾਂ ਤੋਂ ਲੈ ਕੇ ਪੱਚੀ ਸਾਲ ਦੇ।
ਆਪਾਂ ਸਪਲਾਈ ਚੇਨ ਤਾਂ ਰੋਕ ਰੋਕਣ ਚ ਹੁਣ ਕਾਮਯਾਬ ਹੋ ਜਾਂਗੇ ਅਗਲੇ ਦਸ ਦਿਨਾਂ।
ਸੀਐਮ ਸਾਹਿਬ, ਸੁਸਾਇਟੀ ਸੁਸਾਇਟੀ ਕਿੰਨਾ ਕੁ ਤੁਹਾਨੂੰ ਦੇ ਰਹੀ ਹੈ?
ਇੱਕ
ਸੁਸਾਇਟੀ ਕਿੰਨਾ ਕੁ ਯੋਗਦਾਨ ਦੇ ਰਹੀ ਹੈ?
ਡਿਊਟੀ ਤੇ ਆਉਂਦੇ ਨੇ ਤਾਂ ਫਿਰ ਜਿਹੜਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਊਗਾ।
ਮੈਂ ਤਾਂ ਨਹੀਂ ਕਿਹਾ ਪੰਜ ਵਜੇ ਤੱਕ,
ਉਹ ਨੋਟੀਫਿਕੇਸ਼ਨ ਜਾਰੀ ਹੋਈ ਹੈ ਜੀ ਪੰਜਾਬ ਸਰਕਾਰ ਵੱਲੋਂ।
ਮੈਂ ਤਾਂ ਕਹਿੰਦਾ ਨਾ ਹੀ ਆਉਣ ਯਾਰ, ਨਵੇਂ ਰੱਖ ਲਾਂਗੇ,
ਸੀਐਮ ਸਾਹਿਬ, ਸੁਸਾਇਟੀ ਦੀ ਕਿੰਨੀ
ਨਵੇਂ ਮੁੰਡੇ ਕੁੜੀਆਂ ਬਹੁਤ ਟੈਲੈਂਟਡ ਨੇ, ਅਗਲੀ ਕੈਬਨਿਟ 'ਚ ਅਸੀਂ ਲੈ ਕੇ ਵੀ ਆਵਾਂਗੇ।
ਵੱਡੀ ਖਬਰ ਚੱਲ ਰਹੀ ਹੈ ਪੁਲਿਸ ਸਾਹਿਬ ਦੇ।
ਜਿਹੜਾ ਉਹ ਉਹਨਾਂ ਨੇ ਜੇ ਸਮੂਹਿਕ ਛੁੱਟੀ ਲਈ ਹੈ ਤਾਂ ਹੈਪੀ ਹੌਲੀਡੇ।
ਸੀਐਮ ਸਾਹਿਬ, ਸੁਸਾਇਟੀ ਕਿੰਨੀ ਕੁ ਯੋਗਦਾਨ ਦੇ ਰਹੀ ਹੈ ਇਹ 'ਚ ਨਸ਼ੇ ਵਾਲਿਆਂ 'ਚ ਸੁਸਾਇਟੀ, ਕਿਉਂਕਿ ਲੋਕਾਂ ਦਾ ਵੀ ਬਹੁਤ ਵੱਡਾ ਤੌਰ ਤੇ ਯੋਗਦਾਨ ਰਹਿੰਦਾ, ਜਿਵੇਂ ਤੁਸੀਂ ਕਿਹਾ ਵੀ ਆਸੇ-ਪਾਸੇ ਪਤਾ ਹੁੰਦਾ।
ਸਰ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਰਾਉਂਡ ਅਪ ਕੀਤੇ ਨੇ ਕਿਸਾਨ?
ਸਾਨੂੰ ਬਹੁਤ ਬਹੁਤ, ਜਿਵੇਂ ਮੇਰੀ ਸਰਪੰਚ ਨਾਲ ਗੱਲ ਹੋਈ, ਨਾਰੰਗਵਾਲ ਦੇ ਸਰਪੰਚ ਨਾਲ ਮੇਰੀ ਗੱਲ ਹੋਈ। ਅਸਲ 'ਚ ਮੈਂ ਵੀਡੀਓ ਦੇਖੀ ਇੱਕ, ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ ਐਸਐਸਪੀ ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ। ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂੰਗੀ, ਤੂੰ ਮੈਨੂੰ ਹਟਾ ਕੇ ਦਿਖਾ।
ਬਹੁਤ ਵਾਇਰਲ, ਬਹੁਤ ਬਹੁਤ ਵਾਇਰਲ ਹੋਇਆ।
ਸ਼ਾਇਦ ਤੁਸੀਂ ਦੇਖੀ ਨਹੀਂ ਹੋਊ।
ਤੁਹਾਡੀ ਬੱਲੇ ਬੱਲੇ ਵੀ ਬਹੁਤ ਹੋਈ ਬਹੁਤ।
ਨਹੀਂ ਚਲੋ, ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ, ਮੈਂ ਤਾਂ ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ ਵਾਲਾ।
ਨਹੀਂ, ਚਲੋ ਚੰਗੇ ਕੰਮ ਦੀ ਹੋਣੀ ਸੀ।
ਪਰ ਮੈਂ ਸਰਪੰਚ ਨਾਲ ਗੱਲ ਕੀਤੀ, ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ? ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ, ਇਹ ਪਰਿਵਾਰ ਤਸਕਰਾਂ ਦਾ, ਇਹਨਾਂ ਤੇ ਪਰਚੇ ਦਰਜ ਨੇ, ਸ਼ਾਮਲਾਟ ਦੇ ਵਿੱਚ ਇਹ ਕੋਠੀ ਪਾਈ ਬੈਠੇ ਨੇ, ਹਟਦੇ ਹੀ ਨਹੀਂ ਜੀ। ਉਸੇ ਦਿਨ ਹੀ ਉਸੇ ਵੇਲੇ ਹੀ ਮੈਂ ਕਿਹਾ ਤੁਸੀਂ ਫੋਨ ਕੱਟੋ, ਅੱਧੇ ਘੰਟੇ ਚ ਪੁਲਿਸ ਆ ਗਈ। ਜਗਰਾਉਂ ਦੇ ਅੰਡਰ ਪੈਂਦਾ ਨਾਰੰਗਵਾਲ, ਅੰਕੁਰ ਗੁਪਤਾ ਉੱਥੇ ਐਸਐਸਪੀ। ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ, ਜੇਸੀਬੀ ਨਾਲ ਲੈ ਕੇ ਜਾ, ਮੈਨੂੰ ਐਕਸ਼ਨ ਚਾਹੀਦਾ। ਗਿਆਰਾਂ ਵਜੇ ਤੱਕ ਜਿਹੜੀ ਕਹਿੰਦੇ ਸੀ ਹਟਾ ਕੇ ਦਿਖਾਓ, ਉਹਨਾਂ ਘਰ ਵੀ ਢਹਿ ਗਏ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ। ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਣੇ ਪਿੰਡ ਦੇ ਵਿੱਚ, ਜਿਵੇਂ ਕਹਿੰਦੇ ਇੱਕ ਮੱਛੀ ਸਾਲੇ ਤਲਾਬ ਨੂੰ ਗੱਲਾਂ ਲਾਉਂਦਾ, ਇਹ ਸਾਰੀਆਂ ਮੱਛੀਆਂ ਸਾਨੂੰ ਕੱਢਣੀਆਂ।
ਕੋਈ ਸਿਫਾਰਸ਼ਾਂ ਹੁੰਦੀਆਂ ਨੇ ਜਿਵੇਂ ਨਾ ਕਰੋ ਸਾਡੇ ਬੰਦੇ ਹੋ ਸਕਦੇ ਨੇ, ਕੋਈ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਹੁੰਦੀਆਂ?
ਤੁਹਾਨੂੰ ਲੱਗਦਾ ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਫੋਨ ਕਰਨ ਵਾਲੇ ਤਾਂ ਪਿੱਛੇ ਹਟਦੇ ਨਹੀਂ।
ਨਹੀਂ, ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਤੁਸੀਂ ਤਾਂ ਨਹੀਂ।
ਮੈਂ ਤਾਂ ਮੈਂ ਤਾਂ ਆਪਦੀ ਸਕੀ ਮਾਂ ਦੀ, ਸਕੀ ਭੈਣ ਦੀ ਸਿਫਾਰਿਸ਼ ਮੈਂ
ਸਰ ਸਰ ਤਹਿਸੀਲਾਂ ਦਾ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ, ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ, ਕਿਉਂਕਿ ਲੋਕ ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਤੇ ਨਾ ਕਿਤੇ
ਹੁਣ ਮੈਂ ਮੇਰਾ ਅਗਲਾ ਅਗਲੇ ਦਸ ਦਿਨਾਂ ਦਾ ਪ੍ਰੋਗਰਾਮ ਇਹੀ ਹੈ, ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ ਕੋਈ ਵੀਰਵਾਰ ਗਿਆ ਕਿਸੇ ਨੇ? ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਗਿਆ, ਬੁੱਧਵਾਰ ਨੂੰ ਆ ਗਿਆ, ਵੀਰਵਾਰ ਨੂੰ ਆ ਗਿਆ, ਉਹ ਵੀ ਪੈਸਾ ਹੁੰਦਾ, ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ। ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਓਹੋ ਰਜਿਸਟਰੀ ਗਲਤ ਲਿਖਾ ਰੱਖੀ ਹੈ। ਇਹ ਮੈਨੂੰ ਸਾਰਾ ਹੈਗਾ ਜੀ, ਮੈਂ ਮੈਂ ਧਰਤੀ ਤੋਂ ਆਇਆ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ, ਲੋਕਾਂ ਨੂੰ
ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਜੀ ਤਹਿਸੀਲਾਂ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਇਆ, ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰਦੇ ਨੇ, ਲੱਖਾਂ ਰੁਪਏ ਅਸੀਂ ਤਨਖਾਹ ਲੈਂਦੇ, ਹੜਤਾਲ ਰੱਬ ਬਣ ਗਈ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ ਚੱਲੂਗਾ ਕੰਮ ਦੇਖਦੇ ਜਾਓ।
ਵੈਸੇ ਸੀਐਮ ਸਾਹਿਬ, ਤੁਸੀਂ ਵੈਸੇ ਹੁਣ ਪੁੱਛਿਆ ਵਿਜੀਲੈਂਸ ਨੂੰ, ਚਲੋ ਇਹਨਾਂ ਦੀ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਹੈ ਭਾਈ ਕਾਰਵਾਈ, ਤੁਹਾਡੇ ਲਵੇ ਸਬੂਤ ਹੈਗੇ?
ਕੋਰਟ ਜਾਊਗਾ ਮਾਮਲਾ, ਅੱਗੇ ਜਾਊਗਾ। ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਫੜ ਲਿਆ। ਤੁਹਾਡੇ ਕੋਲ ਵਿਜੀਲੈਂਸ ਆ ਗਈ ਹੈ ਨਾ, ਮਤਲਬ ਕੁਛ ਨਾ ਕੁਛ ਤਾਂ ਹੋਊਗਾ ਹੀ। ਜੇ ਧੂਆਂ ਹੈਗਾ ਤਾਂ ਅੱਗ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ। ਇਹਦਾ ਮਤਲਬ ਵਿਜੀਲੈਂਸ ਨੂੰ ਕੋਰਟ 'ਚ ਖੜੀ ਕਰਨਾ ਠੀਕ ਹੈ। ਕੱਲ ਨੂੰ ਉਹ ਆਪਦਾ ਸਬੂਤ ਦੇ ਦੇਣ, ਕੋਈ ਰੰਗੇ ਹੱਥ ਰੰਗੇ ਹੱਥੀ ਫੜਿਆ ਗਿਆ ਬੰਦਾ, ਉਹ ਕਹਿੰਦਾ ਕਹਿੰਦਾ ਜੀ ਮੈਂ ਨਹੀਂ, ਇਹ- ਇਹ ਨੋਟ ਮੈਨੂੰ ਅਹ, ਕੋਈ ਦੇ ਗਿਆ, ਸਾਨੂੰ ਤਾਂ ਦੇ ਕੇ ਨਹੀਂ ਜਾਂਦੇ ਰੰਗੇ।
ਕੋਈ ਦੇ ਗਿਆ,
ਸੋ ਇਹ ਕਰਪਸ਼ਨ ਇਹ ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ, ਪਰ ਘੱਟੋ ਘੱਟ ਰੋਕ ਤਾਂ ਸਕਦੇ ਹਾਂ। ਘੱਟੋ ਘੱਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ। ਕਚਹਿਰੀਆਂ 'ਚ ਜ਼ਿਆਦਾ ਹੁੰਦੀ।
ਸਰ, ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਜੀ ਪੁਲਿਸ ਨੇ, ਸਾਡੇ ਬਹੁਤ ਸਾਰੇ ਲੀਡਰਾਂ ਨੂੰ।
ਕੱਲ ਉਹ ਕਹਿੰਦੇ ਜੀ ਸੀਐਮ ਸਾਹਿਬ ਚਲੇ ਗਏ।
ਦੇਖੋ ਜੀ, ਪਬਲਿਕ ਨੂੰ ਜੋ ਤੰਗ ਕਰੋ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ ਐਨਐਚਆਈ ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗੇ, ਸੱਸ ਨੂੰਹਾਂ ਦੇ ਝਗੜੇ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ। ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਤੁਸੀਂ ਜਾਣਦੇ ਹੋ, Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ, ਫਰਜ਼ ਕਰੋ ਮੈਂ ਇੱਕ ਨਾਮ ਮਿਕਸੀ ਆਰਡਰ ਕਰਦਾ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉੱਥੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ। ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ, ਪੈਸੇ ਵੱਧ ਲੱਗਣਗੇ ਤੇ ਪੰਦਰਾਂ ਦਿਨ ਵੱਧ ਲੱਗਣਗੇ। ਮਤਲਬ ਆ ਸਾਡੀ ਇੰਟਰਨੈਸ਼ਨਲ ਇਮੇਜ ਬਣ ਗਈ, ਸੜਕਾਂ ਰੋਕੀ ਬੈਠ ਗਏ ਅਸੀਂ, ਸੜਕ ਤੇ ਬਹਿ ਗਏ, ਇਹ ਕੋਈ ਗੱਲ ਹੈ?
ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ।
ਹੋਈ ਜਾਣੀ, ਹੋਈ ਜਾਣੀ ਨਾਰਾਜ਼। ਕੌਣ, ਮੈਂ ਹੋ ਗਿਆ? ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ। ਮੈਂ ਮੈਂ ਉਹਦੇ ਵਾਸਤੇ ਕਦੇ ਨਾਰਾਜ਼ ਨਹੀਂ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ। ਰੋਜ਼ ਬਹਿ ਜਾਂਦੇ ਹੋ ਕਦੇ ਟਰੱਕ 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 ਕੌਣ ਚਲਾਉਂਦਾ? ਕਿਸਾਨਾਂ ਦੇ ਮੁੰਡੇ ਚਲਾਉਂਦੇ, ਫਿਰ ਟਰੱਕ ਹੀ ਰੁਕਦੇ, ਰੇਲਾਂ ਰੁਕਦੀਆਂ ਜੀ। ਫਿਰ ਬਾਅਦ ਚ ਕਹਿੰਦੇ ਜੀ ਤਾਂ ਕਿ ਕਨਾਲ ਵਰਤ। ਇੱਕ ਤਾਂ ਨਹਿਰੀ ਪਾਣੀ ਦਾ ਇਹ ਸਾਡਾ, ਉਹਦੇ ਵਿੱਚ ਸੋਇਲ ਹੁੰਦੀ ਹੈ, ਪੀਲੇ ਰੰਗ ਦਾ ਹੁੰਦਾ, ਉਹਦੇ ਵਿੱਚ ਮਿੱਟੀ ਹੁੰਦੀ। ਇੱਕ ਨਵੀਂ ਮਿੱਟੀ ਆਊ, ਧਰਤੀ ਦੀ ਉਪਜਾਊ ਸ਼ਕਤੀ ਵਧੂ, ਤੇ ਦੂਜਾ ਥੱਲੋਂ ਪਾਣੀ ਕੱਢਣ ਤੋਂ ਬਚਾਂਗੇ, ਮਤਲਬ ਪਵਨ ਗੁਰੂ ਪਾਣੀ।
ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਦੋਸਤੋ, ਤੁਸੀਂ ਸੀਐਮ bhagwant mann ਦੀ ਗੱਲਬਾਤ ਸੁਣੀ, ਕਿਵੇਂ ਅਚਾਨਕ ਤਹਿਸੀਲਾਂ ਦੇ ਵਿੱਚ ਛਾਪੇ ਮਾਰੇ ਗਏ। ਜੋ ਤਹਿਸੀਲਦਾਰ ਹੜਤਾਲ ਤੇ ਬੈਠੇ ਹਨ, ਉਹਨਾਂ ਨੂੰ ਘਰ ਭੇਜਣ ਦੀ ਵੱਡੀ ਗੱਲ ਆਖੀ, ਜੋ ਤੁਹਾਡੇ ਤੋਂ ਬਗੈਰ ਕੰਮ ਚੱਲ ਵੀ ਸਕਦਾ ਹੈ। ਹੋਰ ਪਿੱਛੇ ਬਹੁਤ ਬੇਰੁਜ਼ਗਾਰ ਨੌਜਵਾਨ ਬੈਠੇ ਹੋਏ ਹਨ ਜਿਹੜੇ ਕਿ ਦਸ ਹਜ਼ਾਰ 'ਚ ਗੁਜ਼ਾਰਾ ਕਰਦੇ, ਅਸੀਂ ਤੁਹਾਨੂੰ ਲੱਖਾਂ ਰੁਪਏ ਤਨਖਾਹਾਂ ਦੇ ਰਹੇ ਹਾਂ, ਸੋ ਉਹਨਾਂ ਨੂੰ ਵੀ ਅਸੀਂ ਵੇਖਣਾ ਹੈ। ਨਸ਼ੇ ਦੇ ਮੁੱਦੇ ਤੇ ਵੀ ਸਖਤੀ ਕੀਤੀ, ਭਾਵੇਂ ਦੇਰ ਆਏ ਦਰੁਸਤ ਆਏ, ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕੀਤੀ। ਆਪਣੇ ਲਾਈਕ ਕਮੈਂਟ ਜ਼ਰੂਰ ਲਿਖ ਦਿਓ। ਸੋ ਆਪ ਸਭ ਜੀ ਦਾ ਧੰਨਵਾਦ।